ਕੋਈ ਆਪਾਂ ਕਹਿ ਸਕਦੇ ਹਾਂ ਕੋਈ ਬੰਦਾ ਇੱਥੇ ਰਹਿ ਰੂ ਜਾਂਦੇ ਆ ਜਾਂ ਕੋਈ ਸੱਟ ਚੋਟ ਲੱਗਦੀ, ਕੋਈ ਦੇਖਦਾ ਨਹੀਂ ਬੰਦਾ ਉਹਨੂੰ ਨਾ, ਕੋਈ ਚੱਕਦਾ ਨਹੀਂ ਹੈਗਾ। ਜਦੋਂ ਐਕਸੀਡੈਂਟ ਹੋ ਜਾਂਦੇ, ਸੱਟ ਮਾੜੀ ਮੋਟੀ ਲੱਗਦੀ, ਉਹ ਫਿਰ ਬੰਦੇ ਦੇ ਯਾਰਾ ਸਰੀਰ ਤੇ ਘਾਲਣਾ ਘੱਜ ਜਾਂਦੀ ਆ। ਇਸੇ ਤਰ੍ਹਾਂ ਦੀਆਂ ਕੋਈ ਬੋਡੀਆਂ ਪਈਆਂ ਰਹਿੰਦੀਆਂ, ਜਿੱਦਾਂ ਹੁਣ ਆਹ ਬੋਡੀ ਪਈ ਆ, 5-7 ਦਿਨ ਤੋਂ ਇੱਥੇ ਪਈ ਆ, ਹੁਣ ਜ਼ਿਆਦਾ ਬਦਬੂ ਮਾਰਨ ਲੱਗ ਪਈ ਆ ਹੁਣ।
ਉਸ ਦਿਨ ਪਠਾਨਕੋਟ ਰੋਡ ਤੇ ਇੱਕ ਬੋਡੀ ਮਿਲੀ ਹੈ, ਮਕਸੂਦਾਂ ਜਿਹੜੀ ਸਬਜ਼ੀ ਮੰਡੀ ਹੈ ਉੱਥੇ ਇੱਕ ਡੈੱਡ ਬੋਡੀ ਲਟਕੀ ਸ਼ੈੱਡ ਤੇ ਮਿਲੀ ਹੈ। ਇੱਥੇ ਰੇਲਵੇ ਰੋਡ ਤੇ ਬੋਡੀ ਮਿਲੀ ਹੈ, ਇੱਕ ਨਹਿਰ ਦੇ ਵਿੱਚ ਉਸ ਦਿਨ ਬੋਡੀ ਮਿਲੀ ਹੈ, ਇੱਕ ਬੋਡੀ ਇੱਥੇ ਪਿੱਛੇ ਬਰੀਫਕੇਸ ਚ ਪਾ ਕੇ ਛੱਡ ਗਿਆ ਸੀ। ਤੇ ਇਹ ਬੋਡੀ, ਮਤਲਬ ਇੰਨੀਆਂ ਜਿਹੜੀ ਡੈੱਡ ਬੋਡੀ ਮਿਲ ਰਹੀਆਂ ਨੇ।
ਦੇਖੋ, ਇਹ ਤਫਤੀਸ਼ ਹੋਊਗੀ ਵੀ ਕਿੰਨੇ ਕੁ ਵਜੇ ਦਾ ਹੈਗਾ ਇਹ ਕਾਰਾ ਕੌਣ, ਪਿੱਛੋਂ ਸਾਰਾ ਇਹ ਕੈਮਰੇ ਡਿਟੇਲ ਹਾਸਲ ਕਰਦੇ ਆ। ਰੇਲਵੇ ਰੋਡ ਤੋਂ ਲੈ ਕੇ ਹੁਣ ਤੱਕ ਸਾਰਾ ਇੱਥੇ ਜਿੱਥੇ ਜਿੱਥੇ ਕੈਮਰੇ ਲੱਗੇ ਆ ਤੇ ਕੋਈ ਸ਼ਨਾਖਤ ਕਰਕੇ ਕੋਈ ਗੁੰਮਸ਼ੁਦਗੀ ਕਿਸੇ ਨੇ ਲਿਖਾਈ ਹੋਵੇ, ਉਹਦੀ ਤਹਿ ਤੱਕ ਜਾਵਾਂਗੇ, ਫੇਰ ਹੀ ਪਤਾ ਲੱਗਣਾ ਇਹ ਕੌਣ ਇਨਸਾਨ ਹੈ ਜੀ।
ਇਹ ਸਰ ਜਿਹੜਾ ਹੋ ਰਿਹਾ ਹੈਗਾ, ਇਹਦੇ ਲਾਗੇ ਰਹਿੰਦਾ ਨਹੀਂ ਕੋਈ ਵੀ ਹੈਗਾ?
ਤੇ ਕੋਈ ਨਹੀਂ ਰਹਿੰਦਾ। ਇਹ ਰੇਲਵੇ ਰੋਡ ਆ, ਸਾਰੇ ਜਿੰਨੇ ਕੁਆਟਰ ਹੈਗੇ ਆ ਸਾਰੇ ਡੈਮੇਜ ਹੋਏ ਪਏ ਆ, ਫਿਰ ਵੀ ਲੋਕੀ ਇੱਥੇ ਰਹੀ ਜਾਂਦੇ ਆ। ਰੇਲਵੇ ਨੇ ਇਹਨਾਂ ਨੂੰ ਡੈਮੇਜ ਕਰਾ ਦਿੱਤਾ ਹੋਇਆ ਹੈ।
ਠੀਕ ਹੈ।
ਜੀ।
ਤੇ ਹੁਣ ਬੋਡੀ ਲੈ ਕੇ ਜਾ ਰਹੇ ਆਪਾਂ?
ਬੋਡੀ ਜਿਹੜੀ ਹੁਣ ਆਪਣੇ ਡੈੱਡ ਹਾਊਸ ਸਿਵਲ ਹਸਪਤਾਲ ਸ਼ਨਾਖਤ ਵਾਸਤੇ ਰੱਖੀ ਜਾਊਗੀ 72 ਘੰਟੇ।
ਠੀਕ ਹੈ।
ਠੀਕ ਹੈ ਜੀ, ਉਹਦੀ ਸ਼ਨਾਖਤ ਕਰਕੇ ਜੈਸੀ ਕਾਰਵਾਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।